ਪਹਾੜਾਂ 'ਚ ਲਗਾਤਾਰ ਮੀਂਹ ਦੇ ਕਰਕੇ ਉਫਾਨ ਤੇ ਨੇ ਪੰਜਾਬ ਦੇ ਕਾਫੀ ਦਰਿਆ। ਹਰੀਕੇ ਦਰਿਆ 'ਚ ਇਸ ਸਮੇਂ ਦੱਸਦੇ ਕਿ 1,00,008 ਕਿਊਸਿਕ ਪਾਣੀ ਆ ਰਿਹਾ ਹੈ। ਹਰੀਕੇ ਦੇ ਡਾਊਨ ਸਟ੍ਰੀਮ 'ਚ 86,000 ਕਿਊਸਿਕ ਪਾਣੀ ਛੱਡਿਆ ਗਿਆ ਹੈ। ਪੱਟੀ ਦੇ ਹਥਾੜ ਖੇਤਰ 'ਚ ਕਿਸਾਨਾਂ ਦੀ ਕਈ ਏਕੜ ਜੋ ਫਸਲ ਹੈ ਉਹ ਡੁੱਬ ਚੁੱਕੀ ਹੈ, ਕਿਉਂਕਿ ਹਿਮਾਚਲ 'ਚ ਮੀਂਹ ਪੈ ਰਿਹਾ ਹੈ, ਜਿਸ ਕਰਕੇ ਡੈਮਸ 'ਚ ਪਾਣੀ ਦਾ ਪੱਧਰ ਆਲਰੇਡੀ ਵੱਧ ਗਿਆ ਹੈ। ਡੈਮਸ ਤੇ ਫਲੱਡ ਗੇਟ ਆਟੋਮੈਟਿਕਲੀ ਖੋਲ੍ਹਣੇ ਪੈਂਦੇ ਨੇ, ਕਿਉਂਕਿ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿੰਦਾ ਹੁੰਦਾ ਹੈ। ਜਦੋਂ ਫਲੱਡ ਗੇਟਸ ਖੋਲੇ ਜਾਂਦੇ ਨੇ, ਉਸ ਦੌਰਾਨ ਜਿੰਨੀਆਂ ਵੀ ਨਦੀਆਂ ਨੇ ਉਹ ਉਫਾਨ ਤੇ ਹੋ ਜਾਂਦੀਆਂ ਨੇ, ਉਹਨਾਂ ਦਾ ਪਾਣੀ ਦਾ ਲੈਵਲ ਆਟੋਮੈਟਿਕਲੀ ਵੱਧ ਜਾਂਦਾ ਹੈ, ਜੋ ਇਸ ਪਾਣੀ ਦੀ ਚਪੇਟ 'ਚ ਕਈ ਪਿੰਡ ਆ ਚੁੱਕੇ ਜਾਂਦੇ ਨੇ। ਪਹਾੜਾਂ 'ਚ ਲਗਾਤਾਰ ਮੀਂਹ ਕਰਕੇ ਪੰਜਾਬ ਦੇ ਕਈ ਦਰਿਆ ਉਫਾਨ ਤੇ ਨੇ। ਹਰੀਕੇ ਦਰਿਆ 'ਚ ਇਸ ਸਮੇਂ 1.8 ਲੱਖ ਕਿਊਸਿਕ ਪਾਣੀ ਛੱਡਿਆ ਗਿਆ ਤੇ ਹਰੀਕੇ ਦੇ ਡਾਊਨ ਸਟ੍ਰੀਮ 'ਚ 86,000 ਕਿਊਸਿਕ ਪਾਣੀ ਛੱਡਿਆ ਗਿਆ। ਪੱਟੀ ਦੇ ਹਥਾੜ ਖੇਤਰ 'ਚ ਕਿਸਾਨਾਂ ਦੀ ਕਈ ਏਕੜ ਫਸਲ ਜੋ ਹੈ ਉਹ ਡੁੱਬ ਗਈ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਸਿਧਾਰਥ ਲਾਈਵ ਜੁੜੇ ਹੋਏ ਨੇ। ਸਿਧਾਰਥ, ਹਿਮਾਚਲ 'ਚ ਲਗਾਤਾਰ ਮੀਂਹ ਪੈ ਰਿਹਾ, ਜਿਸ ਦਾ ਅਸਰ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ। ਕਿੰਨੇ ਕੁ ਪਿੰਡ ਇਸ ਦੀ ਚਪੇਟ 'ਚ ਆ ਗਏ ਨੇ, ਕਿੰਨੇ ਕੁ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ ਇੱਥੇ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਹਰੀਕੇ ਦਰਿਆ ਤੇ ਮੌਜੂਦ ਹਾਂ ਔਰ ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਕਿ ਇਸ ਵਕਤ ਜਿੱਥੇ ਬਿਆਸ ਅਤੇ ਸਤਲੁਜ ਦਰਿਆ ਦਾ ਸੰਗਮ ਹੁੰਦਾ ਹੈ ਅਤੇ ਦੱਸ ਦਈਏ ਕਿ ਲਗਾਤਾਰ ਇੱਥੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਵਕਤ 1,08,000 ਕਿਊਸਿਕ ਦੇ ਕਰੀਬ ਪਾਣੀ ਜਿਹੜਾ ਹੈ ਹਰੀਕੇ ਦਰਿਆ ਦੇ ਵਿੱਚ, ਯਾਨੀ ਕਿ ਪੌਂਗ ਡੈਮ ਤੋਂ ਆ ਰਿਹਾ ਹੈ। ਇਸ ਇਧਰਲੇ ਪਾਸੇ ਦੀ ਤਸਵੀਰ ਜਿਹੜੀ ਹੈ ਬਿਆਸ ਦਰਿਆ ਤੋਂ ਆਉਣ ਵਾਲੀ ਹੈ ਔਰ ਇਧਰਲੇ ਪਾਸੇ ਦੀ ਤਸਵੀਰ ਜਿਹੜੀ ਹੈ ਸਤਲੁਜ ਦਰਿਆ ਵਾਲੇ ਪਾਸਿਓਂ ਆਉਂਦੀ ਹੈ ਔਰ ਇਸ ਜਗ੍ਹਾ ਦੇ ਉੱਪਰ ਪਾਣੀ ਦਾ ਸੰਗਮ ਹੁੰਦਾ ਹੈ, ਬਿਆਸ ਅਤੇ ਸਤਲੁਜ ਦਾ ਸੰਗਮ ਹੁੰਦਾ ਹੈ ਅਤੇ ਫਿਰ ਅਗਲੇ ਪਾਸੇ ਡਾਊਨ ਸਟਰੀਮ ਨੂੰ ਪਾਣੀ ਛੱਡਿਆ ਜਾਂਦਾ ਹੈ। ਔਰ ਪੌਂਗ ਡੈਮ ਤੋਂ ਇਸ ਵਕਤ ਕਾਫੀ ਪਾਣੀ ਸਪੀਡ ਦੇ ਨਾਲ, ਤੁਸੀਂ ਤਸਵੀਰ ਦੇਖ ਸਕਦੇ ਹੋ, ਕਾਫੀ ਪਾਣੀ ਸਪੀਡ ਦੇ ਨਾਲ ਪੌਂਗ ਡੈਮ ਤੋਂ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਹਾਲਾਂਕਿ 1,08,000 ਕਿਊਸਿਕ ਪਾਣੀ ਆ ਰਿਹਾ ਔਰ ਤਕਰੀਬਨ ਕੱਲ ਦੀ ਰਿਪੋਰਟ ਜਿਹੜੀ ਹੈ 90,000 ਕਿਊਸਿਕ ਪਾਣੀ ਡਾਊਨ ਸਟਰੀਮ ਨੂੰ ਛੱਡਿਆ ਗਿਆ ਸੀ, ਲੇਕਿਨ ਅੱਜ ਦੀ ਡੇਟ ਦੇ ਵਿੱਚ 86 ਤੋਂ 87,000 ਕਿਊਸਿਕ ਪਾਣੀ ਜਿਹੜਾ ਡਾਊਨ ਸਟਰੀਮ ਨੂੰ ਛੱਡਿਆ ਜਾ ਰਿਹਾ, ਜਿਸ ਕਾਰਨ ਹਥਾੜ ਏਰੀਏ ਦੇ ਪਿੰਡਾਂ ਦੇ ਵਿੱਚ ਜਿਹੜੇ ਪਾਣੀ ਦੇ ਵਿੱਚ ਫਸਲਾਂ ਜਿਹੜੀਆਂ ਨੇ ਉਹ ਡੁੱਬ ਚੁੱਕੀਆਂ ਨੇ। ਹਾਲਾਂਕਿ ਇਸ ਤੋਂ ਪਿੱਛੇ ਦੀ ਗੱਲ ਕਰ ਲਈਏ ਤਾਂ ਮੰਡ ਖੇਤਰ ਦੇ ਵਿੱਚ ਵੀ ਪਾਣੀ ਜਿਹੜਾ ਕਾਫੀ ਆਇਆ, ਇਸ ਦੇ ਵਿੱਚ ਜਿਹਦੇ ਨਾਲ ਕਿਸਾਨਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ। ਉਸੇ ਤਰੀਕੇ ਨਾਲ ਹਥਾੜ ਖੇਤਰ ਦੇ ਏਰੀਏ 'ਚ ਜਿੰਨੇ ਵੀ ਪਿੰਡ ਹਰੀਕੇ ਦਰਿਆ ਦੇ ਨਾਲ ਲੱਗਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਸਾਡੇ ਨਾਲ ਜਿਹੜੇ ਜੇਈ ਨੇ ਨਹਿਰੀ ਵਿਭਾਗ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਸਾਰੀ ਜਾਣਕਾਰੀ ਜਾਣਦੇ ਹਾਂ ਕਿਸ ਤਰੀਕੇ ਨਾਲ ਪਾਣੀ ਪਿੱਛੋਂ ਪੌਂਗ ਡੈਮ ਤੋਂ ਛੱਡਿਆ ਜਾ ਰਿਹਾ ਔਰ ਕਿੰਨਾ ਪਾਣੀ ਇਸ ਵਕਤ ਚੱਲ ਰਿਹਾ ਔਰ ਡਾਊਨ ਸਟਰੀਮ ਨੂੰ ਕਿੰਨਾ ਪਾਣੀ ਜਾ ਰਿਹਾ ਔਰ ਕੀ ਗੇਟਾਂ ਦੀ ਇੱਕ ਗੱਲ ਆਉਂਦੀ ਹੈ ਕਿ ਗੇਟ ਸਾਰੇ ਖੁੱਲ੍ਹ ਗਏ ਨੇ।
ਐਕਚੁਅਲੀ ਇਸ ਟਾਈਮ ਜੀ ਸਾਰੇ ਗੇਟ ਓਪਨ ਹੈਗੇ ਆ ਤੇ 31 ਗੇਟ, 31 ਤੇ 31 ਗੇਟ ਓਪਨ ਹੈ। ਡਾਊਨ ਸਟ੍ਰੀਮ ਇਸ ਟਾਈਮ ਪਾਣੀ ਚੱਲ ਰਿਹਾ ਜੀ 86,000 ਤੇ ਅਪ ਸਟ੍ਰੀਮ ਨੀਅਰ ਅਬਾਊਟ 1,08,000 ਕਿਊਸਕ ਪਾਣੀ ਉੱਪਰੋਂ ਪੌਂਗ ਡੈਮ ਤੋਂ ਤੇ ਸਤਲੁਜ ਦਰਿਆ ਤੋਂ ਆ ਰਿਹਾ ਜੀ। ਰਾਈਟ now Pong dam ਤੋਂ 50 ਤੋਂ 55,000 ਜਿਹੜਾ ਡਾਊਨ ਸਟ੍ਰੀਮ ਪਾਣੀ ਛੱਡਿਆ ਜਾ ਰਿਹਾ ਤੇ ਆਪਣੇ ਜਿਹੜੇ ਭਾਖੜਾ ਡੈਮ ਤੋਂ ਆ ਨੀਅਰ ਅਬਾਊਟ ਕੋਈ 20-25 ਹਜ਼ਾਰ ਪਾਣੀ ਰਿਲੀਜ਼ ਕੀਤਾ ਜਾ ਰਿਹਾ ਜੀ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਜਿਵੇਂ ਪਾਣੀ ਜਿਵੇਂ ਤੁਸੀਂ ਅੱਗੇ ਛੱਡ ਰਹੇ ਹੋ ਔਰ ਡਾਊਨ ਸਟ੍ਰੀਮ ਦੇ ਵਿੱਚ ਜਿਹੜਾ ਪਾਣੀ ਜਾ ਰਿਹਾ, ਕਿ ਕਿਸਾਨਾਂ ਦੀਆਂ ਫਸਲਾਂ ਵੀ ਜਿਹੜੀਆਂ ਪਾਣੀ 'ਚ ਆ ਗਈਆਂ ਨੇ, ਉਸ ਨੂੰ ਦੇਖਦੇ ਹਾਂ, ਔਰ ਕੀ ਸਾਰੇ ਗੇਟ ਜਿਹੜੇ ਨੇ ਖੋਲੇ ਗਏ ਨੇ? ਪਹਿਲਾਂ 3 ਤੋਂ 4 ਗੇਟਾਂ ਦੀ ਗੱਲ ਆਉਂਦੀ ਸੀ।
ਐਕਚੁਅਲੀ ਇਹ ਨਾ ਜੀ ਮਿੱਥ ਬਣੀ ਹੈ ਜਿਹੜੇ ਵੀ ਇਹ ਮਤਲਬ ਗੇਟ ਖੋਲ੍ਹਦੇ ਨਹੀਂ, ਬਟ ਉਹ ਇਦਾਂ ਹੀ ਕਿ ਗੇਟ ਖੁੱਲੇ ਹੁੰਦੇ ਜੀ, ਬਟ ਉਹ ਜਦੋਂ ਕੰਟੀਨਿਊ ਪਾਣੀ ਇੱਕ ਫਲੋ 'ਚ ਚੱਲ ਪੈਂਦਾ ਉਸ ਟਾਈਮ ਇਹ ਵਿਜ਼ੀਬਲ ਨਹੀਂ ਹੁੰਦਾ ਜੀ ਅਸਲ 'ਚ।
ਜੀ ਜੀ
ਜਦੋਂ ਗੇਟ ਚੱਕਦੇ ਆ ਉਹ ਤਾਂ ਫਲੋ ਦਾ ਪਤਾ ਲੱਗ ਜਾਂਦਾ, ਪਰ ਕੋਈ ਗੇਟ 5 ਫੁੱਟ ਖੁੱਲਾ ਜੀ, ਕੋਈ 4 ਫੁੱਟ ਖੁੱਲਾ, ਕੋਈ 3 ਫੁੱਟ, ਇਦਾਂ ਗੇਟ ਖੁੱਲੇ ਹੋਏ ਆ ਜੀ।
ਜੀ। ਤੇ ਅੱਗੇ ਹਥਾੜ, ਜਿਵੇਂ ਹਥਾੜ ਖੇਤਰ ਦੇ ਏਰੀਏ ਦੇ ਵਿੱਚ ਪਾਣੀ ਜਿਹੜਾ ਜਾ ਰਿਹਾ ਉਹ 86 ਤੋਂ 87 ਹਜ਼ਾਰ ਜਾ ਰਿਹਾ ਅੱਜ।
ਰਾਈਟ ਨਾਓ ਇਸ ਕੰਡੀਸ਼ਨ ਦੇ ਵਿੱਚ ਵਿੱਚ ਕੱਲ ਸੀਗੀ ਜੀ 90,000 ਜਾ ਰਿਹਾ ਸੀ, ਅੱਜ 86 87,000 ਜਾ ਰਿਹਾ ਜੀ ਤੇ ਅਪਸਟ੍ਰੀਮ ਤੋਂ ਅੱਜ 1,08,000 ਪਾਣੀ ਆ ਰਿਹਾ। ਇਸ ਟਾਈਮ ਪਾਣੀ ਘਟ ਰਿਹਾ ਜੀ ਤੇ ਕੰਡੀਸ਼ਨ ਹੋ ਸਕਦਾ ਜੀ ਨਾਰਮਲ ਹੋ ਜਾਵੇ।
ਹਾਂ,
ਅੱਗੇ ਨੂੰ ਪਾਣੀ ਵੈਸੇ ਘਟਿਆ ਹੋਇਆ ਜੀ,
ਮਤਲਬ ਅੱਜ ਘਟਣ ਦੀ ਥੋੜਾ ਜਿਹਾ ਘਟਿਆ ਪਾਣੀ ਅੱਜ।
ਅੱਗੇ ਨਾਲੋਂ ਪਹਿਲਾਂ ਘਟਿਆ ਹੋਇਆ ਜੀ, 2-4 ਹਜ਼ਾਰ ਦਾ ਫਰਕ ਹੈਗਾ ਜੀ।
ਬਿਲਕੁਲ, ਜੇ ਹੋਰ ਗੱਲ ਕਰ ਲਈ ਜਾਵੇ ਤਾਂ ਜਿਹੜੇ ਗੇਟ ਜਿਵੇਂ ਨੇ, ਜਿਵੇਂ ਨਾਲੋਂ ਨਾਲ ਤੁਸੀਂ ਰਿਲੀਜ਼ ਫਿਰ ਨਾਲੋਂ ਨਾਲ ਕਰੀ ਜਾਂਦੇ ਹੋ?
ਹਾਂਜੀ, ਨਾਲੋਂ ਨਾਲ ਗੇਟ ਰਿਲੀਜ਼ ਸਮੇਂ ਦੇ ਹਿਸਾਬ ਨਾਲ ਗੇਟ ਵੱਧ ਘੱਟ ਕਰੀ ਦੀ ਹੈ ਜੀ।
ਹਾਂ, ਤੇ ਰਿਲੀਜ਼ ਪਾਣੀ ਹੋਈ ਜਾਂਦਾ ਨਾਲੋਂ ਨਾਲ,
ਹਾਂ, ਰਿਲੀਜ਼ ਪਾਈ ਬਹੁਤ ਵਧੀਆ ਜੀ ਹੋਈ ਹੈ, ਪਾਣੀ ਅੱਗੇ ਨਾਲੋਂ ਆਮਦ ਘੱਟ ਹੋਈ ਹੈ ਜੀ।
ਆਮਦ ਘੱਟ ਹੋਈ ਹੈ।
ਹਾਂਜੀ।
ਬਿਲਕੁਲ, 2023 ਦੀ ਗੱਲ ਕਰ ਲਈਏ ਤਾਂ ਉਦੋਂ ਕਿੰਨਾ ਪਾਣੀ ਸੀ ਤੇ ਹੁਣ ਜਿਵੇਂ ਕਿੰਨਾ ਪਾਣੀ 'ਚ ਫਰਕ ਆਇਆ, ਜਿਵੇਂ ਹਥਾੜ ਖੇਤਰ ਦੇ ਪਾਣੀ 'ਚ ਜਿਵੇਂ ਅੱਗੇ ਦੇ ਪਾਣੀ ਜ਼ਰੂਰ ਗਿਆ।
ਐਕਚੁਅਲੀ 2023 ਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਸ ਟਾਈਮ ਸਾਡੇ ਕੋਲੋਂ ਇੱਥੋਂ ਪਾਣੀ ਨੀਅਰ ਅਬਾਊਟ ਕੋਈ 2-2.5 ਲੱਖ ਰਿਲੀਜ਼ ਕੀਤਾ ਸੀ।
ਜੀ।
ਰਾਈਟ ਨਾਓ ਹੁਣ ਕੱਲ 90,000 ਸੀ, ਅੱਜ 85 ਕੁ 86 ਹਜ਼ਾਰ ਆਏ। ਉਸ ਹਿਸਾਬ ਨਾਲ ਤੁਸੀਂ ਲਾ ਸਕਦੇ ਹੋ ਕਿੰਨਾ ਕੁ ਫਰਕ ਹੈ। ਤੇ ਜਿਹੜੀ ਰਾਜਸਥਾਨ ਫੀਡਰ ਨਹਿਰ ਆਈ ਉਹਦੇ ਚ ਨੀਅਰ ਅਬਾਊਟ ਕੋਈ ਜਾ ਰਿਹਾ 8,000 ਹੀ ਤੇ ਫਿਰੋਜ਼ਪੁਰ ਫੀਡਰ ਚ ਜਾ ਰਿਹਾ 8,000 ਹੀ, ਰਾਜਸਥਾਨ ਫੀਡਰ ਚ ਨੀਅਰ ਅਬਾਊਟ ਕੋਈ 13,000 ਪਾਣੀ ਜਾ ਰਿਹਾ ਜੀ।
ਜਿਹੜੀ ਫਿਰੋਜ਼ਪੁਰ। ਤੇ ਇਸ ਵਕਤ ਜਿਹੜਾ ਪਾਣੀ ਸਾਰਾ ਜ਼ਿਆਦਾ ਆ ਰਿਹਾ ਉਹ ਪੌਂਗ ਡੈਮ ਵਾਲੇ ਪਾਸਿਓਂ ਆ ਰਿਹਾ ਜਾਂ ਸਤਲੁਜ ਵਾਲੇ ਪਾਸੇ ਆ ਰਿਹਾ?
ਸਤਲੁਜ ਵਾਲੇ ਪਾਸੋਂ ਤਾਂ ਜੀ ਕੱਲ ਪਰਸੋਂ ਦਾ ਰਿਲੀਜ਼ ਕੀਤਾ ਹੋਇਆ ਜੀ, ਉਧਰੋਂ ਤਾਂ ਨਾਰਮਲ 20,000 25,000 ਇਸ ਟਾਈਮ ਰਿਲੀਜ਼ ਹੋ ਰਿਹਾ। ਜ਼ਿਆਦਾਤਰ ਪਾਣੀ ਪੌਂਗ ਡੈਮ ਤੋਂ ਹੀ ਆ ਰਿਹਾ, ਜੋ ਇਸ ਟਾਈਮ ਕੰਡੀਸ਼ਨ ਆ ਉਹ 55 50 55,000 ਪਾਣੀ ਰਿਲੀਜ਼ ਹੋ ਰਿਹਾ ਜੀ।
ਮਤਲਬ ਪਿੱਛੋਂ ਬਿਆਸ ਵਾਲੇ ਪਾਸੇ।
ਹਾਂਜੀ, ਬਿਆਸ ਵਾਲੇ ਪਾਸੋਂ ਪੌਂਗ ਡੈਮ ਤੋਂ ਹੀ ਪਾਣੀ ਆ ਰਿਹਾ। ਜਿੱਦਾਂ ਬਾਰਿਸ਼ ਵਗੈਰਾ ਪਿੱਛੇ ਹੋ ਜਾਂਦੀ ਆ ਜੀ, ਜ਼ਿਆਦਾ ਉਹ ਮਿਕਸ ਹੋ ਜਾਂਦਾ, ਜਿੱਦਾਂ ਆਪਣੇ ਚੋ ਹੁੰਦੇ ਆ ਜਾਂ ਬਰਸਾਤੀ ਨਾਲੇ ਹੁੰਦੇ ਆ, ਉਹ ਪਾਣੀ ਜਿਹੜਾ ਮਿਕਸ ਹੁੰਦਾ ਉਸ ਚੀਜ਼ ਕਰਕੇ ਥੋੜਾ ਫਰਕ ਪੈਂਦਾ ਜੀ।
ਬਿਲਕੁਲ, ਜਿਵੇਂ ਲਗਾਤਾਰ ਇਹ ਨਹਿਰੀ ਵਿਭਾਗ ਦੇ ਜੇਈ ਨੇ ਜਿਵੇਂ ਦੱਸ ਰਹੇ ਸੀ ਕਿ ਪੌਂਗ ਡੈਮ ਵਾਲੇ ਪਾਸਿਓਂ ਜਿਹੜਾ ਹੈ ਕਾਫੀ ਜਿਹੜਾ ਪਾਣੀ ਛੱਡਿਆ ਜਾ ਰਿਹਾ, ਹਾਲਾਂਕਿ ਥੋੜਾ ਕੱਲ੍ਹ ਨੂੰ ਕਹਿੰਦੇ ਪਾਣੀ ਘੱਟ ਥੋੜਾ ਰਿਲੀਜ਼ ਹੋਇਆ ਔਰ ਇਸ ਪਾਸੇ ਜਿਹੜੀ ਹੈ ਡਾਊਨ ਸਟਰੀਮ ਵਾਲੇ ਪਾਸੇ ਦਾ ਪਾਣੀ ਜੇ ਗੱਲ ਕੀਤੀ ਜਾਵੇ ਤਾਂ ਇਹੀ ਪਾਣੀ ਜਿਹੜਾ ਹੈ ਕਿਸਾਨਾਂ ਦੀਆਂ ਫਸਲਾਂ ਨੂੰ ਜਿਹੜਾ ਤਬਾਹ ਕਰ ਰਿਹਾ, ਜਿਹੜੇ ਅਗਲੀ ਸਾਈਡ ਤੇ ਪਾਣੀ ਜਦੋਂ ਰਿਲੀਜ਼ ਹੁੰਦਾ ਹੈ ਤਾਂ, ਕਿਉਂਕਿ ਇਹ ਡਾਊਨ ਸਟਰੀਮ ਨੂੰ ਪਾਣੀ ਜਾਂਦਾ। ਔਰ ਇੱਕ ਗੱਲ ਆਪਾਂ ਹੋਰ ਥੋੜੀ ਛੋਟੀ ਜਾਣਕਾਰੀ, ਜਿਵੇਂ ਯਾਨੀ ਕਿ ਇੱਕ ਗੱਲ ਬਣੀ ਕਿ ਪਾਕਿਸਤਾਨ ਵਾਲੇ ਪਾਸੇ ਨੂੰ ਜਿਵੇਂ ਦਰਿਆ ਜਾਂਦਾ, ਉਸ ਬਾਰੇ ਥੋੜਾ ਜਿਹਾ ਅਗਰ ਤੁਸੀਂ ਸਮਝਾ ਸਕਦੇ ਹੋਵੋ ਤਾਂ ਇਹ ਕਿਸ ਤਰੀਕੇ ਨਾਲ ਪਾਣੀ ਫਿਰ ਜਾਂਦਾ ਉਧਰ?
ਐਕਚੁਅਲੀ ਇਹ ਪਾਣੀ ਡਾਊਨ ਸਟ੍ਰੀਮ 'ਚ ਇੱਥੋਂ ਫਿਰੋਜ਼ਪੁਰ ਜਾ ਰਿਹਾ ਜੀ, ਫਿਰੋਜ਼ਪੁਰ ਤੋਂ ਹੁਸੈਨੀਵਾਲਾ ਬਾਰਡਰ ਹੋ ਕੇ ਫਿਰ ਪਾਕਿਸਤਾਨ ਜਾਊਗਾ ਜੀ।
ਤੇ ਫਿਰ ਉੱਥੋਂ ਟੱਚ ਹੁੰਦਾ ਕਹਿੰਦੇ
ਹਾਂਜੀ, ਉਹ ਐਕਚੁਅਲੀ ਵਿੱਚ ਦੀ ਟੱਚ ਹੋ ਕੇ ਪਾਕਿਸਤਾਨ ਤੋਂ ਪੰਜਾਬ 'ਚ ਆ ਕੇ ਦੁਬਾਰਾ ਫਿਰ ਪੰਜਾਬ ਪਾਕਿਸਤਾਨੀ ਐਂਟਰ ਹੁੰਦਾ ਜੀ ਜਲਾਲਾਬਾਦ ਏਰੀਆ 'ਚ।
ਕਿ ਜਲਾਲਾਬਾਦ ਨੂੰ। ਅੱਛਾ, ਤੇ ਹਾਲਾਂਕਿ ਇਹ ਹੁਣ ਜਿਹੜੇ ਆ ਡਾਊਨ ਸਟਰੀਮ ਜਿਹੜਾ ਪਾਣੀ ਜਾ ਰਿਹਾ, ਇਹ ਜ਼ਿਆਦਾ ਇਹ ਉਧਰ ਨੂੰ ਜਾ ਰਿਹਾ ਸਾਰਾ।
ਹਾਂਜੀ, ਇਹ ਇਸ ਟਾਈਮ ਤਾਂ ਮਤਲਬ ਡਾਊਨ ਸਟ੍ਰੀਮ ਜਿਹੜਾ ਪਾਕਿਸਤਾਨ ਵਾਲੀ ਸਾਈਡ ਨੂੰ ਛੱਡਿਆ, ਬਟ ਉਹ ਫਿਰੋਜ਼ਪੁਰ ਵਾਇਆ ਹੋ ਕੇ ਫਿਰ ਹੀ ਜਲਾਲਾਬਾਦ ਤੋਂ ਪਾਕਿਸਤਾਨ ਐਂਟਰ ਹੁੰਦਾ ਜੀ।
ਬਿਲਕੁਲ, ਇਹ ਤਸਵੀਰਾਂ ਨੇ ਹਰੀਕੇ ਦਰਿਆ ਦੀਆਂ, ਜਿੱਥੇ ਆਪਾਂ ਹਾਈਟ ਤੇ ਖਲੋ ਕੇ ਤੁਹਾਨੂੰ ਦਿਖਾ ਰਹੇ ਕਿ ਕਿਸ ਤਰੀਕੇ ਨਾਲ ਪਾਣੀ ਡਾਊਨ ਸਟਰੀਮ ਵੱਲ ਨੂੰ ਛੱਡਿਆ ਗਿਆ। ਔਰ ਇਹ ਦੱਸ ਦਈਏ ਕਿ ਹਰੀਕੇ ਦਰਿਆ ਦੇ ਨਾਲ ਡਾਊਨ ਸਟਰੀਮ ਦੇ ਵਿੱਚ ਜਿਵੇਂ 86 ਤੋਂ 87 ਹਜ਼ਾਰ ਪਾਣੀ ਕਿਊਸਿਕ ਜਾ ਰਿਹਾ ਔਰ ਅਗਾਂਹ ਜਿਹੜੇ ਨੇ ਹਥਾੜ ਏਰੀਏ ਦੇ ਪਿੰਡਾਂ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਆਪਾਂ ਤੁਹਾਨੂੰ ਕੁਝ ਦੇਰ ਚ ਦਿਖਾਵਾਂਗੇ। ਔਰ ਪਾਣੀ ਜਿਹੜਾ ਹੈ ਅੱਗੇ ਨੂੰ ਰਿਲੀਜ਼ ਕੀਤਾ ਜਾ ਰਿਹਾ। ਹਾਲਾਂਕਿ ਇਸ ਦੇ ਜਿਵੇਂ ਹਰੀਕੇ ਦਰਿਆ ਦੇ ਆਪਾਂ ਪੁਲ ਦੇ ਉੱਪਰ ਖੜੇ ਹਾਂ ਔਰ ਇਹ 31 ਗੇਟ ਨੇ, ਇਹ 31 ਦੇ 31 ਗੇਟ ਥੋੜੇ ਥੋੜੇ ਖੋਲੇ ਗਏ ਨੇ ਔਰ ਪਾਣੀ ਜਿਹੜਾ ਹੈ ਅੱਗੇ ਰਿਲੀਜ਼ ਕੀਤਾ ਜਾ ਰਿਹਾ ਹੈ। ਇਹ ਜਿਹੜਿਆਂ ਨੇ ਹਥਾੜ ਖੇਤਰ ਦੇ ਵਿੱਚ ਜਿਹੜਾ ਪਾਣੀ ਜਾਊਗਾ, ਹਾਲਾਂਕਿ ਫਿਰੋਜ਼ਪੁਰ ਸੈਣੀਵਾਲਾ ਇਸ ਜਗ੍ਹਾ ਤੋਂ ਹੀ ਪਾਣੀ ਜਿਹੜਾ ਕ੍ਰੋਸ ਹੋਵੇਗਾ। ਤੇ ਜੇ ਗੱਲ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਤਸਵੀਰਾਂ ਜਿਹੜੀਆਂ ਸੀ ਹੋਰ ਵੀ ਜਿਹੜੀਆਂ ਕਿਸਾਨਾਂ ਦੀਆਂ ਤਸਵੀਰਾਂ ਸੀ ਉਹ ਵੀ ਸਾਹਮਣੇ ਆਈਆਂ ਸੀ ਔਰ ਪਿਛਲੇ ਪਾਸਿਓਂ ਵਾਇਆ ਪੌਂਗ ਡੈਮ ਬਿਆਸ ਦਰਿਆ ਤੋਂ ਪਾਣੀ ਜਿਹੜਾ ਹੈ ਇਧਰਲੀ ਸਾਈਡ ਨੂੰ ਆ ਰਿਹਾ ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਿਧਾਰਥ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਹਰੀਕੇ ਹੈੱਡ 'ਚ ਸਤਲੁਜ ਤੇ ਬਿਆਸ ਦਰਿਆ ਦਾ ਮਿਲਨ ਇੱਥੇ ਹੁੰਦਾ ਹੈ, ਇਕੱਠੀਆਂ ਹੁੰਦੀਆਂ ਨੇ, ਜਿਸ ਕਰਕੇ ਜੋ ਆਲੇ ਦੁਆਲੇ ਦੇ ਪਿੰਡਾਂ 'ਚ ਹੜ੍ਹਾਂ ਦਾ ਖਤਰਾ ਲਗਾਤਾਰ ਮੰਡਰਾ ਰਿਹਾ ਹੁੰਦਾ। ਬੀਤੇ ਕੱਲ੍ਹ ਵੀ ਅਸੀਂ ਤਸਵੀਰਾਂ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਸੀ, ਕਿਉਂਕਿ ਜੋ ਲਾਲਜੀਤ ਸਿੰਘ ਭੁੱਲਰ ਨੇ ਪੱਟੀ ਨਾਲ ਹੀ ਤਾਲੁਕ ਰੱਖਦੇ ਨੇ, ਉਹ ਕਈ ਪਿੰਡਾਂ 'ਚ ਉੱਥੇ ਪਹੁੰਚੇ ਸੀ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਵੀ ਉਹਨਾਂ ਦੇ ਵੱਲੋਂ ਲਿਆ ਗਿਆ ਸੀ, ਕਿਉਂਕਿ ਹਿਮਾਚਲ 'ਚ ਲਗਾਤਾਰ ਮੀਂਹ ਪੈ ਰਿਹਾ, ਜਿਸ ਦਾ ਵੱਡੇ ਪੱਧਰ ਤੇ ਅਸਰ ਪੰਜਾਬ 'ਚ ਵੇਖਣ ਨੂੰ ਮਿਲ ਰਿਹਾ ਹੈ।